ਖਰੜ ਦੇ ਨਿੱਜਰ ਚੌਂਕ ਤੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੀਵਰਸ ਦੇ ਪਾਣੀ ਦੀ ਪ੍ਰੋਬਲਮ ਸੀ ਜਦੋਂ ਬਰਸਾਤ ਆਉਂਦੀ ਸੀ ਤਾਂ ਪਾਣੀ ਜਿਹੜਾ ਹੈ ਘਰਾਂ ਦੇ ਵਿੱਚ ਵੜ ਜਾਂਦਾ ਸੀ ਪਰ ਅੱਜ ਖਰੜ ਦੀ ਐਮਐਲਏ ਗਗਨ ਅਨਮੋਲ ਮਾਨ ਦੇ ਵੱਲੋਂ ਉਸ ਦਾ ਜਿਹੜਾ ਉਦਘਾਟਨ ਕੀਤਾ ਗਿਆ ਨਿੱਜਰ ਚੌਂਕ ਤੋਂ ਲੈ ਕੇ ਪਿੰਡ ਬਰੀਆਲੀ ਤੱਕ ਸੀਵਰ ਦੀ ਪਾਈਪ ਪਾਣੀ ਜਾਣੀ ਹੈ ਆਹ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਨਿੱਜਰ ਚੌਂਕ ਤੇ ਜਿੱਥੇ ਜੋ ਸਾਡੇ ਐਮਐਲਏ ਨੇ ਗਗਨ ਅਨਮੋਲ ਮਾਨ ਜੀ ਉਹ ਇਸ ਦਾ ਉਦਘਾਟਨ ਕਰ ਰਹੇ ਨੇ ਇੱਧਰ ਦੇਖ ਕੇ ਹੀ ਜਦੋਂ ਵੀ ਟਾਕ ਕਰਾਂ ਉਹ ਯਾਰ ਬਾਈ ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਕਸਟਮਰ ਇੰਡੀਆ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੰਨਾ ਦਾ ਦੱਸਦਾ ਸ਼ਹਿਰ ਬਸਾ ਦੇ ਪਾਉਂਦੇ ਜਦੋਂ ਤੁਹਾਨੂੰ ਇਹੋ ਜਿਹਾ ਮਾਹੌਲ ਕਰਦੇ ਪ੍ਰੋਫੈਸ਼ਨਲ ਬਣੀ ਸੀ ਤੇਰੇ ਦੀ ਵਾਲੋ ਕਿਨੇ ਹੁਣ ਬੈਂਕੀ ਕਰਦਾ ਸਾਡੇ ਇਸ ਵਾਰ ਤੋਂ ਬਾਰਾ ਬਾਰ ਤੋਂ ਰਾਜੀ ਵੀਰ ਨੂੰ ਅੰਜੀ ਸਾਹਿਬ ਨੂੰ ਉਹ ਤੁਹਾਡੇ ਸਾਰਿਆਂ ਨਾਲ ਜਿਹੜੇ ਵਿਚਾਰ ਆਉਂਦੇ ਬੱਦਗੇ ਉਹ ਰਾਜੀ ਨੂੰ ਜੀ ਜੀ ਦੇ ਦੇ ਤੇ ਕੰਮ ਕਰ ਜਾਓ ਯੋਗਿਆ ਮੈਂ ਜਿਹੜਾ ਕਰ ਰਿਹਾ ਹਾਂ ਜੁਮੇ ਤੇ ਮੈਂ ਇੱਕ ਨਵਾਂ ਕੋਈ ਪ੍ਰੋਜੈਕਟ ਦੇਤੇ ਜਿਹਨੇ ਉਸ ਦੇ ਨਾਲ ਉਹਦੇ ਪੰਜਾ ਰੋੜੀ ਦੇ ਤਾਂ ਮੈਂ ਤੁਹਾਨੂੰ ਸਵਾਲ ਕਰ ਰਹੇ ਜੀ ਕਿ ਥੋੜਾ ਲੇਟ ਹੋ ਗਿਆ ਉਹ ਲੇਟ ਪ੍ਰੋਜੈਕਟ ਇਸ ਕਰਕੇ ਹੋ ਗਿਆ ਜੀ ਕਿ ਅਰੇ ਜੀ ਟੈਕਨੀਕਲੀ ਸਮੀਲ ਹੈ ਜਿਵੇਂ ਹੱਥੇ ਉਸ ਤੋਂ ਤੇ ਨਾਲ 4 ਕਿਲੋਮੀਟਰ ਦਾ ਲੰਬਾ ਆਪਾਂ ਪਾਈਪ ਜਾਇੰਟ ਉਹਦੇ ਵਿੱਚ ਜਿਹੜੀਆਂ ਹੌਦੀਆਂ ਬਣੀਆਂ ਸੀ ਉਹ ਕਾਫੀ ਅੱਗੇ ਜਾ ਕੇ ਛਰੜੀ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਜਿਹੜੇ ਇਹ ਮੁਬਾਰਕ ਦਿੰਨੀ ਆ ਕੀ ਨਿਦਰ ਚੋਕ ਤੋਂ ਬੈਰੋਲੀ ਨਦੀ ਤੱਕ ਅਸੀਂ 4 ਕਰੋੜ 13 ਲੱਖ ਦੀ ਪਾਈਪਲਾਈਨ ਦਾ ਜਿਹੜਾ ਕੰਮ ਅੱਜ ਸ਼ੁਰੂ ਕਰ ਰਹੇ ਹਾਂ ਉਹਦਾ ਅਵਕਾਟਨ ਕਰ ਰਹੇ ਹਾਂ ਪਾਣੀ ਸ਼ਹਿਰ ਵਿੱਚ ਜਿਹੜੀ ਪਾਣੀ ਭਰਨ ਦੀ ਸਮੱਸਿਆ ਹੈ ਜਿੱਥੇ ਅਸੀਂ 45 ਕਰੋੜ ਦੇ 3 ਐਸਟੀਪੀ ਲਗਾ ਰਹੇ ਹਾਂ ਜਿਹਦਾ ਕੰਮ ਐਸਟੀਪੀਜ਼ ਦਾ ਵੀ ਦਸੰਬਰ ਮਹੀਨੇ ਤੱਕ ਖਤਮ ਹੋ ਜਾਣਾ ਹੈ ਉਹਦੇ ਨਾਲ ਨਾਲ 6 ਮਹੀਨਿਆਂ ਦੇ ਵਿੱਚ ਜਿਹੜੀ ਅੱਜ ਅਸੀਂ ਇਹ ਪਾਈਪਲਾਈਨ ਦਾ ਅਵਕਾਟਨ ਕਰ ਰਹੇ ਹਾਂ ਇਹ ਵੀ ਪੂਰਾ ਹੋ ਜਾਣਾ ਲਗਭਗ ਸ਼ਹਿਰ ਦੀ ਜਿਹੜੀ ਪਾਣੀ ਭਰਨ ਦੀ ਸਮੱਸਿਆ ਵਾ ਉਹ ਖਤਮ ਹੋ ਜਾਣੀ ਹੈ ਮੈਂ ਸ਼ਹਿਰ ਵਾਸੀਆਂ ਨੂੰ ਇਸ ਸ਼ੁੱਧ ਵਿਹਾੜੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਜੀ ਕਿ ਕਿਥੋਂ ਤੋ ਲੈ ਕੇ ਕਿੱਥੇ ਤੱਕ ਜਿਹੜੀ ਪੈ ਪੈ ਰਹੀ ਹੈ ਇਹ ਨਿਜਲ ਚੌਕ ਤੋਂ ਲੈ ਕੇ ਜੀ ਬਰਿਆਲੀ ਪਿੰਡ ਅੱਗੇ ਉੱਤੇ ਨਦੀ ਤੱਕ ਉਹ ਬਰਿਆਲੀ ਪਿੰਡ ਦੀ ਜਿਹੜੀ ਨਦੀ ਹੈ ਉੱਥੋਂ ਤੱਕ ਪੈ ਰਹੀ ਹੈ ਇਹਦਾ ਖਰਚਾ ਕਿੰਨਾ ਹੈ ਮੈਡਮ ਖਰਚਾ 4 ਕਰੋੜ 13 ਲੱਖ ਹੈ ਜੀ ਕੋਜਲੀ ਵਾਟਰ ਬਾਰੇ ਦੱਸੋ ਕੋਜਲੀ ਵਾਟਰ ਦੀ ਮੈਂ ਇੱਕ ਹੋਰ ਜਿਹੜੀ ਸ਼ਹਿਰ ਵਾਲਿਆਂ ਨੂੰ ਮੁਬਾਰਕਬਾਦ ਦਿੰਨੀ ਹੂ ਨਾ ਟੈਂਡਰ ਓਪਨ ਹੋ ਗਿਆ ਹੈ 1 ਮਾਰਚ ਤੱਕ ਜ਼ਮੀਨੀ ਪੱਧਰ ਉੱਤੇ ਆ ਉਹਦਾ ਕੰਮ ਸ਼ੁਰੂ ਹੋ ਜਾਣਾ ਕਜੋਲੀ ਵਾਟਰ ਦਾ ਨਾਲ ਐਸਟੀਪੀ ਜਿਹੜੀਆਂ ਦਸੰਬਰ ਚ ਮੁਕੰਮਲ ਹੋ ਜਾਣੀਆਂ 6 ਮਹੀਨੇ ਤੱਕ ਤੁਹਾਡਾ ਪਾਈਪਲਾਈਨ ਦਾ ਕੰਮ ਮੁਕੰਮਲ ਹੋ ਜਾਣਾ ਇਹ ਉਹ ਜੇ ਕੰਮ ਹੈ ਜਿਹਦੀ ਪਿਛਲੇ 20-25 ਸਾਲਾਂ ਦੀ ਮੰਗ ਸੀ ਚਾਹਿਆ ਉਹ ਇੱਕ ਡਰੇਨੇਜ ਪਾਈਪਾ ਪਾਉਣ ਦੀ ਸੀ ਕਜੋਲੀ ਵਾਟਰ ਦਾ ਤੁਹਾਨੂੰ ਪਤਾ ਹੀ ਹੈ ਵੀ ਹਮੇਸ਼ਾ ਮੁੱਦਾ ਰਿਹਾ ਹੈ ਤਾਂ ਸਮੇਂ ਬਾਅਦ ਪਹਿਲਾਂ ਕਰਵਾ ਲਿਆ ਸੀ ਪਰ ਸਿਸਟਮ ਹੌਲੀ-ਹੌਲੀ ਕਰਦਾ ਹੁਣ ਉਹਨੂੰ ਆ ਕਹਿ ਕਹਾ ਕੇ ਉਹਨੂੰ ਜ਼ਮੀਨੀ ਪੱਧਰ ਉੱਤੇ 1 ਮਾਰਚ ਤੋਂ ਜਿਹੜਾ ਕੰਮ ਹੈ ਉਹ ਕਜੋਲੀ ਵਾਟਰ ਦਾ ਸ਼ੁਰੂ ਹੋ ਜਾਣਾ ਤੇ ਇਸ ਵਾਰੀ ਜਿਹੜੇ ਉਹਦੇ ਟੈਂਡਰ ਨੇ ਉਹ ਕਈ ਲੋਕਾਂ ਨੇ ਭਰੇ ਨੇ ਸੋ ਬਹੁਤ ਅੱਛੀ ਗੱਲ ਹੈ ਕਿ ਇਹ ਸ਼ਹਿਰ ਦੀਆਂ ਜਿਹੜੀਆਂ ਮੁੱਢਲੀਆਂ ਸਮੱਸਿਆਵਾਂ ਨੇ ਇਹਦੇ ਨਾਲ ਬਹੁਤ ਹੱਦ ਤੱਕ ਹੱਲ ਹੋ ਜਾਣਗੀਆਂ ਨਾ ਨੰਬਰ ਦਿੱਖਣ ਲਈ ਪਾਪੂਆਂ ਜਿਹੜਾ ਪੈਂਦਾ ਹੈਗਾ ਉਹਦੇ ਕੈਂਟ ਵੀ ਸੜਕਾਂ ਦਾ ਗਲੀਆਂ ਦਾ ਕੰਮ ਵੀ ਸ਼ੁਰੂ ਹੋਇਆ ਲੋਕਤ ਸਿਚੂ ਆਹ ਇਹ ਸਾਹਿਬ ਆਇਓ ਸਰ ਆਇਓ ਇਹ ਤਾਂ ਬਲਾਕ ਬਲਾਕ ਸੰਪਤੀ ਦੀ ਪੂਰੀ ਤਿਆਰੀ ਹੈ ਜੀ ਬਲਾਕ ਸੰਪਤੀ ਤੇ ਸਾਡੀਆਂ ਟੀਮਾਂ ਨੇ ਉਸੇ ਰਾਤ ਹਲਤ ਚੋਲ ਲਿਆ ਇਧਰ ਦੀ ਇਹ ਪੁੱਛ ਰਹੇ ਨੇ ਵੀ ਜਿਹੜੀਆਂ ਸੜਕਾਂ ਪਿਛਲੀ ਵਾਰ ਅਸੀਂ ਉਦਘਾਟਨ ਕਰਕੇ ਗਏ ਆ ਉਹਦਾ ਉਹਦਾ ਕੰਮ ਕਿਦਾਂ ਚੱਲ ਰਿਹਾ ਹੈ ਮੋਂ ਜਿਹੜੇ ਕੰਮ ਉਪਕਰਨ ਦਿੱਤੇ ਨੇ ਕੰਮ ਪਰ ਸੋਸ਼ਲ ਲੈਵਲ ਉਹ ਜੋ ਜਮ ਮੀਰੀਲ ਮੰਗਾ ਲੈ ਜਿਹੜੇ 3 ਤੋਂ 4 ਸੜਕਾਂ ਤੋਂ ਡੋੜ ਘੱਟ ਨੂੰ ਦਿੱਤੇ ਉਹ ਦੋ ਦੋ ਤਲੇ ਦੇ ਵਿੱਚ ਦੇਖੋ ਮੈਂ ਮੈਂ ਇੱਕ ਗੱਲ ਕਹੂੰਗੀ ਜਿੱਥੇ ਸਿਆਸਤਦਾਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੇ ਕੰਮ ਪਾਸ ਕਰਵਾਉਣ ਦੀ ਨਾਲ ਨਾਲ ਆਫੀਸਰਸ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਉਸ ਕੰਮ ਨੂੰ ਠੀਕ ਤਰੀਕੇ ਨਾਲ ਸੰਪੂਰਨ ਕਰਨ ਦੀ ਪੀਓ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦਾ ਕੰਮ ਅਸੀਂ ਅਸੀਂ ਕਰ ਰਹੇ ਹਾਂ ਚੱਲ ਰਿਹਾ ਹੈ ਕਈਆਂ ਦਾ ਮਟੀਰੀਅਲ ਮੰਗਵਾ ਲਿਆ ਮੈਨੂੰ ਪੂਰੀ ਉਮੀਦ ਹੈ ਕਿ ਇਹ ਲੋਕਾਂ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਕੰਮ ਨੂੰ ਜਲਦੀ ਸੰਪੂਰਨ ਕਰਨਗੇ ਬਲਾਕ ਸੰਪਤੀ ਦੀ ਚੋਣਾ ਆ ਰਹੀਆਂ ਨੇ ਕੀ ਤਿਆਰੀ ਕਰ ਰੱਖੀ ਹੈ ਸਰਕਾਰ ਦੇ ਵੱਲੋਂ ਤਿਆਰੀ ਹੈ ਜੀ ਪਿੰਡਾਂ ਦੇ ਵਿੱਚ ਕੰਮ ਸ਼ਾਨਦਾਰ ਹੋਏ ਨੇ ਮੇਰੇ ਹਲਕੇ ਦੇ ਪਿੰਡ ਨੇ ਜਿਹੜੇ ਚਾਹੇ ਉਹ ਮਾਜਰੀ ਬਲਾਕ ਦੇ ਨੇ ਚਾਹੇ ਉਹ ਖਰੜ ਬਲਾਕ ਦੇ ਨੇ ਪਿੰਡੋਂ ਪਿੰਡ ਗਰਾਊਂਡ ਵਧ ਰਹੇ ਨੇ ਪਿੰਡੋਂ ਪਿੰਡ ਵਿਕਾਸ ਚੱਲ ਰਿਹਾ ਹੈ ਸਿਰਫ ਇੱਕ ਕੰਮ ਪੈਂਡਿੰਗ ਆ ਹਲਕੇ ਦਾ ਜਿਹੜੀ ਚੀਜ਼ ਮੈਂ ਮੰਨਦੀ ਆ ਸੜਕਾਂ ਸੜਕਾਂ ਦੀ ਖੁਸ਼ਖਬਰੀ ਜਲਦੀ ਆ ਜਾਣੀ ਹੈ ਸ਼ਹਿਰਾਂ ਦੇ ਵਿਕਾਸ ਤੇ ਕੰਮ ਚੱਲ ਪਿੰਡਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ ਹੈ ਸੜਕਾਂ ਦਾ ਕੰਮ ਰੰਦਾ ਹੈ ਮੈਨੂੰ ਪਤਾ ਇਸ ਚੀਜ਼ ਦੀਆਂ ਮੁਸ਼ਕਲ ਆਉਂਦੀਆਂ ਹੈ ਚਾਹੇ ਉਹ ਕਚੌਲੀ ਖੇਜਰਾਬਾਦ ਵਾਲੀ ਸੜਕ ਹੈ ਸਿਉਂਕ ਪੜਚੋ ਵਾਲੀ ਸੜਕ ਹੈ ਬਤਾਓ ਰ ਐਮ ਐਲ اے ਤੁਹਾਡੀ ਐਮ ਐਲ اے ਹੋਣ ਦੇ ਨਾਤੇ ਮੈਂ ਟੋਟਲੀ ਇਹ ਤੇ ਲੱਗੀ ਹੋਈ ਆ ਆਰ ਡੀ ਐਫ ਫੰਡ ਦੀ ਕਮੀ ਹੋਣ ਕਰਕੇ ਸਮੱਸਿਆ ਆ ਰਹੀ ਸੀ ਪਰ ਇਸ ਮੁਸ਼ਕਲ ਦਾ ਹੱਲ ਮੈਂ ਕੱਢ ਲਿਆ ਜਲਦੀ ਸੜਕਾਂ ਦੀ ਮੁਸ਼ਕਲ ਵੀ ਦੂਰ ਹੋ ਜੇਗੀ ਮਾਈਲਿੰਗ ਦੀ ਗਿਫਟਿਸ਼ਨ ਹੈ ਮੈਡਮ ਚੰਗੀ ਗੱਲ ਹੈ ਜੀ ਜਿੱਥੇ ਵੀ ਕੋਈ ਗੈਰ ਕਾਨੂੰਨੀ ਕੰਮ ਚੱਲਦਾ ਹੈ ਉਹਦੇ ਤੇ ਸਖਤੀ ਨਾਲ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨਾ ਚਾਹੀਦਾ ਸਰੋਤ ਵੋਟਰਾਂ ਕਿੰਨਾ ਜੋਸ਼ ਹੈਗਾ ਇਲੈਕਸ਼ਨ ਆ ਰਹੀ ਨੇ ਜੋਸ਼ ਤਾਂ ਦੇਖੋ ਹੁਣ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ ਉਹਦੇ ਚ ਆਮ ਆਦਮੀ ਪਾਰਟੀ ਦੇ ਸਰਪੰਚ ਬਹੁਮਤ ਦੇ ਨਾਲ ਜਿੱਤੇ ਨੇ ਸਭ ਤੋਂ ਵੱਧ ਜਿਹੜੀਆਂ ਸ਼ਾਂਤੀਪੂਰਵਕ ਵੋਟਾਂ ਹੋਈਆਂ ਉਹ ਹਲਕਾ ਖਰੜਚ ਹੋਈਆਂ ਸ਼ਾਂਤੀਪੂਰਵਕ ਸਰਬਸੰਮਤੀਆਂ ਹੋਈਆਂ ਉਹ ਹਲਕਾ ਖਰੜ ਦੇ ਪਿੰਡਾਂ ਚ ਹੋਈਆਂ ਨੇ ਤੇ ਬਲਾਕ ਸੰਪਤੀ ਦੀਆਂ ਚੋਣਾਂ ਦੇ ਵਿੱਚ ਵੀ ਸ਼ਾਨਦਾਰ ਨਤੀਜੇ ਆਏ। ਦੇਖੋ ਜੀ ਇਹ ਸਾਡੇ ਅੱਧੇ ਸ਼ਹਿਰ ਦੀ ਮੁੱਖ ਮੰਗ ਸੀ ਕਿਉਂਕਿ ਮੁਹਾਲੀ ਤੋਂ ਬਾਅਦ ਜਿੱਥੋਂ ਖੜੜ ਸ਼ੁਰੂ ਹੁੰਦਾ ਹੈ ਵਾਰਡ ਨੰਬਰ 12 ਚ ਮੁਹਾਲੀ ਸਾਈਡ ਤੋਂ 에어ਪੋਰਟ ਰੋਡ ਵਾਲੀ ਸਾਈਡ ਤੋਂ گاਉਂ ਸਾਹ ਤੱਕ ਦਾ ਪਾਣੀ ਬਰਸਾਤ ਦੇ ਮਹੀਨੇ ਦੌਰਾਨ ਇੱਥੇ ਐਂਟਰ ਕਰਦਾ ਸੀ ਪਰ ਅੱਧੇ ਸ਼ਹਿਰ 'ਚ ਹੜ ਵਰਗੇ ਹਲਾਪ ਹੋ ਜਾਂਦੇ ਸੀ। ਇਹ ਇਕੱਲਾ ਵਾਰਡ ਨੰਬਰ 12 ਨਹੀਂ ਪ੍ਰਭਾਵੀ ਸੀ ਇਹਦੇ ਨਾਲ 13 ਨੰਬਰ, 14 ਨੰਬਰ, 15, 16 17 ਉਹ ਲਾਂਡਰਾں ਰੋਡ ਤੱਕ ਸੰਤੇ ਮਜਰੇ ਪਿੰਡ ਕੁੰਨੀ ਮਜਰੇ ਤੇ ਸਾਰਾ ਉੱਥੇ ਪਾਣੀ ਮਾਰ ਕਰਦਾ ਸੀ ਮੌਕੇ ਮੌਕੇ ਤੇ ਟੈਂਪਰੇਰੀ ਹੱਲ ਦੇ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਪ੍ਰੋਪਰ ਹੱਲ ਅੱਜ ਇਹ ਮੇਜਰ ਚਾਂਗ ਨੂੰ ਲੈ ਕੇ ਇੱਕ ਵੱਡਾ ਸਟਰੋਂਗ ਪਾਈਪ ਅੱਗੇ ਬਰਿਆੜੀ ਪਿੰਡ ਦੀ ਨਦੀ ਪੰਢੀ ਹੈ ਉਹਦੇ ਵਿੱਚ ਜਾਊਗਾ ਜਿਹਦੇ ਨਾਲ ਆਉਣੇ ਦਿਨਾਂ ਚ ਬਰਫਾਤ ਦੌਰਾਨ ਪਾਣੀ ਦੀ ਮਾਰ ਤੋਂ ਆਪਣਾ ਏਰੀਆ ਬਚੂਗਾ ਕਿੰਨਾ ਖਰਚਾ ਆ ਰਿਹਾ ਹੈ ਇਦੇ ਵਿੱਚ 4 ਕਰੋੜ 13 ਲੱਖ ਰੁਪਏ ਦਾ ਇਹ ਇਹਦਾ ਬਜਟ ਹੈ ਤੇ ਇਹਦੀ ਲੰਬਾਈ ਹੈ ਜੀ ਘੱਟੋ-ਘੱਟ 4 ਤੋਂ 4.5 ਕਿਲੋਮੀਟਰ ਤੇ ਹਰੇਕ ਜਗ੍ਹਾ 70-70 ਫੁੱਟ ਬਾਦ ਹੌਦੀਆਂ ਬਣੀਆਂ ਹੋਈਆਂ ਤਾਂ ਕਿ ਫਿਊਚਰ ਵਿੱਚ ਕੋਈ ਸਫਾਈ ਸੁਵਿਧਾ ਕਰਨ ਵਿੱਚ ਵੀ ਕੋਈ ਦਿੱਕਤ ਨਾ ਆਵੇ ਐਮਐਲਏ ਸਾਹਿਬ ਅਰ ਕੀ ਕਹਿਣਾ ਚਾਹੁੰਦੇ ਜੀ ਬੇਤੋ ਐਮਐਲਏ ਸਾਹਿਬ ਦੀ ਬਦੌਲਤ ਇਹ ਐਡਾ ਵੱਡਾ ਪ੍ਰੋਜੈਕਟ ਸਾਡਾ ਸਾਡੇ ਏਰੀਆ ਨੂੰ ਮਿਲਣ ਲੱਗਿਆ ਹੈ ਅਸੀਂ ਐਮਐਲਏ ਮੈਡਮ ਨੂੰ ਬਹੁਤ ਜ਼ਿਆਦਾ ਮਾਣ ਦਿੰਦਾ ਹੈ ਦੋਨੋਂ ਆਪਣੇ ਵੱਲੋਂ ਪਰ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਇਹਨਾਂ ਤਸਵੀਰਾਂ ਗगन ਅਨਮੋਲਮਾਨ ਦੇ ਵੱਲੋਂ ਦੱਸਿਆ ਗਿਆ ਕਿ 4 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ ਨਿੱਜਰ ਚੌਂਕ ਤੋਂ ਲੈ ਕੇ ਪਿੰਡ ਬਰੀਆਲੀ ਤੱਕ ਸੀਵਰੇਦ ਦੀ ਪਾਈਪ ਪਵੇਗੀ ਜੋ ਲੋਕਾਂ ਨੂੰ ਬਰਸਾਤ ਦੇ ਸਮੇਂ ਦੇ ਵਿੱਚ ਪਾਣੀ ਦੀ ਸਮੱਸਿਆ ਆਂਦੀ ਸੀ ਸੀਵਰੇਦ ਦੇ ਉਹ ਜਿਹੜਿਆ ਹੱਲ ਹੋਵੇਗੀ ਤੇ ਹੋਰ ਵੀ ਉਹਨਾਂ ਨੇ ਕਿਹਾ ਕਿ ਵਿਕਾਸ ਕਾਰਜਾਂ ਦਾ ਕੰਮ ਜੋਰਾਂ ਸ਼ੋਰਾਂ ਦੇ ਨਾਲ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਜਲਦ ਹੀ ਖਰੜ ਦੇ ਨਿਵਾਸੀਆਂ ਨੂੰ ਪਾਣੀ ਦੀ ਪੀਣ ਵਾਲੀ ਸਮੱਸਿਆ ਵੀ ਜਿਹੜੀ ਹੱਲ ਕੀਤੀ ਜਾਵੇਗੀ ਕਜੋਲੀ ਵਾਟਰ ਜਲਦ ਆ ਜਾਵੇਗਾ ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ